मेरी तरफों सताल नमस्कार तो गुड मॉर्निंग योजी भाषा च है यहाँ टाइटल है इंटरनेशनल स्टडी वास्ते एजेंट न करो हेट लीखिए अक्सर मैं देखता है कि ती ज आप दे एजेंट को किसी भी कोई फाइल आपका पासपोर्ट तो ओरिजिनल दस्तावेज पैसे दे के आ जाते जी ਦੇਖੋ ਕੁਝ ਏਜੰਟ ਉਹ ਹੀ ਕੰਮ ਕਰਨ ਦੇ 25 ਲੱਖ ਰੁਪਏ ਲੈਂਦੇ ਆ ਤੇ ਕੁਝ 20 ਲੱਖ ਰੁਪਏ ਲੈਂਦੇ ਆ ਤੇ ਕੋਈ 18 ਲੱਖ ਰੁਪਏ ਲੈਂਦੇ ਨੇ ਸੋ ਤੁਸੀਂ ਜਦ ਵੀ ਏਜੰਟ ਕੋਲ ਜਾਂਦੇ ਜੇ ਇੱਕ ਹੀ ਏਜੰਟ ਨਹੀਂ ਹੈਗਾ ਇਸ ਪੰਜਾਬ ਪੰਜਾਬ ਦੇ ਵਿੱਚ ਬਹੁਤ سارے ਏਜੰਟ ਨੇ ਤੁਸੀਂ ਏਜੰਟਸ ਕੋਲ ਜਾਣ ਤੋਂ ਪਹਿਲਾਂ ਆਪ ਦੇ ਦਸਤਾਵੇਜ਼ਾਂ ਦੀਆਂ 12 ਕਾਪੀਆਂ ਕਰ ਲਓ ਸ਼ਾਪਿੰਗ ਕਿਹੜਾ ਏਜੰਟ ਤੁਹਾਨੂੰ ਕਿੱਥੇ ਕਹਿ ਰਿਹਾ ਜਿਵੇਂ ਕਿ ਹੁਣ ਕੈਨੇਡਾ ਚ ਬ੍ਰੈਂਟਨ ਸ਼ਹਿਰ ਜਿਹੜਾ 온ਟਾਰੀਓ ਦਾ ਹੈ ਤੇ ਸਹੀ ਸ਼ਹਿਰ ਜਿਹੜਾ ਬ੍ਰਿਟਿਸ਼ 컬ਬੀਆ ਦਾ ਹੈ ਉੱਥੇ ਨਾ ਤਾਂ ਨੌਕਰੀ ਮਿਲਦੀ ਹੈ ਨਾ ਰਹਿਣ ਲਈ ਕਿਰਾਇਆ ਮਿਲਦਾ ਹੈ ਤੇ ਉੱਥੋਂ ਦੀ ਯੂਨੀਵਰਸਿਟੀਆਂ ਦੀ ਫੀਸ ਬਹੁਤ ਜ਼ਿਆਦਾ ਹੁੰਦੀ ਹੈ ਤੇ ਕੈਨੇਡਾ ਚ ਪੱਕੇ ਹੋਣ ਲਈ ਤੁਹਾਨੂੰ 25 ਨੰਬਰ ਵੀ ਨਹੀਂ ਮਿਲਦੇ ਉਹਦੇ ਇਸ ਕਰਕੇ ਤੁਹਾਨੂੰ ਉੱਥੇ ਪੜਾਈ ਖਤਮ ਕਰਨ ਬਾਅਦ ਤਾਨੂੰ ਉਥੋਂ ਸ਼ਿਫਟ ਹੋ ਕੇ ਦੂਜੀ ਪ੍ਰੋਵਿੰਸ ਵਿੱਚ ਜਾਣਾ ਪਊਗਾ ਤੁਹਾਨੂੰ ਉਥੋਂ ਦਾ ਡਰਾਈਵਿੰਗ ਸਾਂਚੇਂਗ ਨਾਲ ਪਊਗਾ ਤੁਹਾਨੂੰ ਮੈਡੀਕਲ ਕਾਰਡ ਚੇਂਜ ਕਰਾਣ ਦੀ ਲੋੜ ਪੈਗੀ ਕਈ ਤਰ੍ਹਾਂ ਦੇ ਵਾਸਤੇ ਸਮੱਸਿਆਵਾਂ ਖੜੀਆਂ ਹੋ ਜਾਣਗੀਆਂ ਇਸ ਕਰਕੇ ਜਦ ਵੀ ਤੁਸੀਂ ਆਪ ਦੇ origignal ਮਦਰ ਕੰਟਰੀ ਤੋਂ ਦੂਜੇ ਦੇਸ਼ ਜਾ ਰਹੇ ਜੇ ਤਾਂ ਮੈਂ ਤੁਹਾਨੂੰ ਸੱਤ ਸਵਾਲ ਦੱਸ ਰਿਹਾ ਜਿਹੜੇ ਕਿ ਤੁਹਾਨੂੰ ਆਪ ਦੇ ਏਜੰਟ ਨਾਲ ਸੋਚ ਵਿਚਾਰ ਕਰਨੇ ਪੈਣਗੇ ਨੰਬਰ 1 ਅਲੱਗ-ਅਲੱਗ ਯੂਨੀਵਰਸਟੀਆਂ ਤੇ ਕਾਲਜਾਂ ਦੀ ਵੱਖ-ਵੱਖ ਫੀਸ ਹੈ ਤੁਸੀਂ ਉੱਥੇ ਪੜਨ ਜਾਓ ਜਿੱਦੀ ਫੀਸ ਘੱਟ ਹੈ ਨੰਬਰ 2 ਦੇਖੋ ਭਾਰਤ ਵਿੱਚ ਚਾਹੇ ਕਿ ਪ੍ਰਾਈਵੇਟ ਕਾਲਜ ਮਾੜੇ ਹੁੰਦੇ ਨੇ ਸਰਕਾਰੀ ਮਲਕ ਸੌਰੀ ਸਰਕਾਰੀ ਕਾਲਜ ਨੂੰ ਆਪਾਂ ਮਾੜਾ ਗਿੰਦੇ ਆ ਪ੍ਰਾਈਵੇਟ ਕਾਲਜ ਨੂੰ ਚੰਗਾ ਗਿੰਦੇ ਆ ਪਰ ਕੈਨੇਡਾ ਚ ਸਰਕਾਰੀ ਕਾਲਜ ਬਹੁਤ ਵੱਡੇ ਵੱਡੇ ਹੁੰਦੇ ਨੇ ਉੱਤੇ ਹਰ ਸਬੂਧ ਸਟੂਡੈਂਟ ਵਾਸਤੇ ਮੌਕਾ ਹੁੰਦੀ ਹੈ ਤੇ ਉਹ ਚੰਗੇ ਤਰੀਕੇ ਨਾਲ ਪੜਾਉਂਦੇ ਨੇ ਜਦ ਤੁਸੀਂ ਸਰਕਾਰੀ ਕਾਲਜ ਵਿੱਚ ਪੜੋਗੇ ਤਾਂ ਤੁਹਾਨੂੰ ਹਰ ਹਫਤੇ 20 ਘੰਟੇ ਕੰਮ ਕਰਨ ਦੀ ਪਰਵਾਹ ਨਹੀਂ ਹੁੰਦੀ ਹੈ ਜਦ ਕਿ ਇਸ ਵਿਦਾ ਪ੍ਰਾਈਵੇਟ ਕਾਲਜ ਵਿੱਚ ਨਹੀਂ ਹੁੰਦੀ ਦੂਜਾ ਕੀ ਹੈ ਕਿ ਜੇਕਰ ਤੁਸੀਂ ਉੱਥੋਂ ਦੀ ਸਰਕਾਰ ਵੱਲੋਂ ਮਨਜ਼ੂਰ ਛੁੜਾ ਡੀ ਐਲ ਆਈ ਡਿਜ਼ਾਈਨੇਟਿਡ ਲਰਨਿੰਗ ਇੰਸਟੀਚਿਊਟ ਅਪਰੂਵਲ ਦੀ ਲਿਸਟ ਵਿੱਚੋਂ ਕੋਈ ਆਪਦਾ ਕਾਲਜ ਤੇ ਜਾਂ ਯੂਨੀਵਰਸਿਟੀ ਚੁਣੋਗੇ ਤਾਂ ਤੁਹਾਨੂੰ 2 ਸਾਲ ਦੀ 1 ਸਾਲ ਦੀ ਪੜ੍ਹਾਈ ਬਾਅਦ 1 ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ 2 ਸਾਲ ਦੀ ਪੜ੍ਹਾਈ ਕਰਕੇ 3 ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਹੈ ਤੇ ਤੁਸੀਂ ਬਾਅਦ ਪੱਕੇ ਹੋ ਸਕਦੇ ਹੋ ਤੀਜਾ ਕੀ ਹੈ ਕਿ ਕੈਨੇਡਾ ਦੇ ਕੁਝ ਸ਼ਹਿਰਾਂ 'ਚ ਤੁਹਾਨੂੰ 18 ਮਹੀਨੇ ਬਾਅਦ ਪਰਮਨੈਂਟ ਰੈਜ਼ਿਡੈਂਸੀ ਮਿਲ ਜਾਂਦੀ ਹੈ ਤੁਸੀਂ ਉੱਥੇ ਪੱਕੇ ਤੌਰ ਤੇ ਹੋ ਜਾਂਦੇ ਜੇ ਤੇ ਕੁਝ ਸ਼ਹਿਰਾਂ 'ਚ 5 ਸਾਲ ਦਾ ਟਾਈਮ ਪੀਰੀਅਡ ਲੱਗਦਾ ਹੈ ਇਹ ਮੈਂ ਤੁਹਾਨੂੰ ਦੱਸ ਰਿਹਾ ਕੋਈ ਏਜੰਟ ਦੱਸੇਗਾ ਨਹੀਂ ਤੁਸੀਂ ਉਸ ਏਜੰਟ ਦੇ ਰਾਹੀਂ ਉਸ ਸ਼ਹਿਰ ਜਾਓ ਜਿੱਥੇ ਤੁਹਾਨੂੰ ਕਮਰਾ ਵੀ ਸਸਤਾ ਮਿਲੇ ਪੜਾਈ ਦੇ ਨਾਲ ਨਾਲ ਵੀਕੈਂਡ ਤੇ ਕੰਮ ਕਰਨਾ ਅਲਾਉਡ ਹੋਵੇ ਤੇ ਤੁਸੀਂ 18 ਮਹੀਨੇ ਤੋਂ ਲੈ ਕੇ 2 ਸਾਲ ਦੇ ਵਿੱਚ ਵਿੱਚ ਆਪਦੀ ਪਰਮਨੈਂਟ ਰੈਜ਼ੀਡੈਂਸੀ ਦੀ ਫਾਈਲ ਲਗਾ ਲਓ ਦੇਖੋ ਇਹ ਗੱਲ ਪਹਿਲਾਂ ਔਰ ਕਰਨ ਦੀ ਬਹੁਤੀ ਲੋੜ ਨਹੀਂ ਹੁੰਦੀ ਸੀ ਕਿਉਂਕਿ 2015 'ਚ ਲਗ 1 ਲੱਖ ਸਟੂਡੈਂਟ ਗਿਆ 2023 'ਚ 9 ਲੱਖ ਸਟੂਡੈਂਟ ਗਿਆ ਤੇ 2024 'ਚ ਲਗਭਗ 14 ਲੱਖ ਸਟੂਡੈਂਟ ਚਾਹ ਦੀ ਸੰਭਾਲਣਾ ਹੈ ਕੈਨੇਡਾ ਦੀ ਖੁਦ ਦੀ ਆਬਾਦੀ 4 ਕਰੋੜ ਹੈ ਹੁਣ 4 ਕਰੋੜ ਦੇ ਵਿੱਚ ਕਰ 14 ਲੱਖ ਵਿਦਿਆਰਥੀ ਆ ਜਾਂਦੇ ਤਾਂ ਉੱਥੇ ਕੀ ਹਾਲ ਹੋਵੇਗਾ ਤੁਸੀਂ ਆਪ ਹੀ ਸੋਚ ਲਓ ਚੌਥਾ ਕੀ ਹੈ ਕਿ ਪੜ੍ਹਾਈ ਦੇ ਨਾਲ ਜਿੱਤ ਧਨ ਕੀ ਏਜੰਟ ਉੱਥੇ ਪੇਜਿਆ ਜਿੱਥੇ ਕਿ ਪੜ੍ਹਾਈ ਦੇ ਨਾਲ ਤੁਸੀਂ ਕੰਮ ਕਰਨ ਦੇ ਯੋਗ ਹੋਵੋਗੇ ਤੇ ਪੜ੍ਹਾਈ ਖਤਮ ਕਰਨ ਤੋਂ ਬਾਅਦ ਤੁਹਾਨੂੰ ਪੋਸਟ ਗ੍ਰੈਜੂਏਟ ਵਰ ਪਰ ਮਿਲੇਗਾ ਜੇਕਰ ਤੁਸੀਂ ਮੈਰਿਡ ਲਈ ਨੰਬਰ 5 ਕੀ ਤੁਹਾਡੀ ਵਾਇਸ ਦੇ ਬੱਚੇ ਤੁਹਾਡੇ ਨਾਲ ਜਾ ਸਕਦੇ ਹਨ ਜਾਂ ਨਹੀਂ ਨੰਬਰ 6 ਜੇਕਰ ਤੁਸੀਂ ਗ੍ਰੈਂਟਨ ਜਾਂ ਸਰੀ ਜਾਵੋਗੇ ਤੁਹਾਨੂੰ ਕੈਨੇਡਾ ਵਿੱਚ ਪੱਕੇ ਹੋਣ ਲਈ 25 ਨੰਬਰ ਨਹੀਂ ਮਿਲਦੇ ਦੇਖੋ ਏਜੰਟ ਨੂੰ ਲੱਖ ਰੁਪਏ ਮਿਲਦਾ ਹੈ ਇੱਕ ਵਿਦਿਆਰਥੀ ਨੂੰ ਕੈਨੇਡਾ ਦਾ ਯੂਨੀਵਰਸਿਟੀ ਜਾਂ ਸਟੂਡੈਂਟ ਭੇਜਣ ਵਾਸਤੇ ਜਿਹੜੇ ਸਟੂਡੈਂਟ ਪਹਿਲਾਂ ਜਾ ਚੁੱਕੇ ਨੇ ਉਹਨਾਂ ਨੇ ਏਜੰਸੀ ਦੇ ਨਾਲ ਹਿੱਸਾ ਪੱਤੀ ਕੀਤੀ ਹੋਈ ਹੈ ਕਿ ਵੀ ਮੈਂ ਤਿੰਨ ਪੰਜ ਸਟੂਡੈਂਟ ਦਿੰਦਾ ਕਿ ਤੁਮ 2.5 ਲੱਖ ਰੁਪਏ ਦੇਂਗਾ ਜਾਂ ਨਹੀਂ ਦੇਂਗਾ ਸੋ ਜਿਹੜੇ ਤੁਹਾਨੂੰ ਫੇਸਬੁੱਕ ਤੇ ਉਲਟੀਆਂ ਸਿੱਧੀਆਂ ਫੋਟੋਆਂ ਪਾ ਕੇ ਤੇ ਤੁਹਾਨੂੰ ਅਟਰੈਕਟ ਕਰਾ ਰਹੇ ਨੇ ਕੈਨੇਡਾ ਵਾਸਤੇ ਉਹ ਸਾਰੇ ਰੈਫਰਰ ਫੀਸ ਮਿਲਦੀ ਹੈ ਤਾਂ ਕਰਕੇ ਤੁਹਾਨੂੰ ਸੱਚੀ ਗੱਲ ਕੈਨੇਡਾ ਬਾਰੇ ਦੱਸ ਦੇਣੀ ਤੁਸੀਂ ਉਹਨਾਂ ਦੇ ਸ਼ਿਕਾਰ ਹੋ ਜਾਂਦੇ ਜੇ ਨੰਬਰ 7 ਹੁਣ ਮੈਂ ਦੱਸੂਗਾ ਕਿ ਕਿਹੜੇ ਵਿਦਿਆਰਥੀ ਕੈਨੇਡਾ ਬਿਲਕੁਲ ਨਾ ਜਾਣ ਦੇਖੋ ਇਹ ਨਾ ਕਹੋ ਕਿ ਮੈਂ ਕੈਨੇਡਾ ਤੋਂ ਐ ਤੇ ਮੈਂ ਤੁਹਾਨੂੰ ਉੱਥੇ ਜਾਣ ਤੋਂ ਮਨਾ ਕਰਦਾ ਕੈਨੇਡਾ ਮੋਸਟ ਵੈਲਕਮ ਤੁਸੀਂ ਭਾਰਤ ਤੋਂ 13 ਸਾਲ ਦੀ ਪੜ੍ਹਾਈ ਕੰਪਲੀਟ ਕੀਤੇ ਬਿਨਾਂ ਕੈਨੇਡਾ ਬਿਲਕੁਲ ਨਾ ਜਾਓ ਤੁਸੀਂ ਉੱਥੇ ਪੱਕੇ ਨਹੀਂ ਹੋ ਸਕੋਗੇ ਇਸ ਦਾ ਥੋਪ ਕੀ ਹੈ ਸੀ ਆਰ ਐਸ ਸਕੋਰ ਕੈਲਕੂਲੇਟਰ ਇਹ ਤੁਸੀਂ ਸਾਡੇ ਸੈਲਫੋਨ ਤੇ ਆਪ ਹੀ ਕੰਪਿਊਟ ਕਰ ਸਕਦੇ ਹੋ ਜੇਕਰ ਤੁਹਾਨੂੰ ਕਾਰ ਦੀ ਟ੍ਰੇਨਿੰਗ ਸਾਂ ਸੁਣੀ ਹੈ ਤੁਹਾਡੇ ਕੋਲ ਦੇਖੋ ਕੀ ਹੈ ਕਿ ਕੈਨੇਡਾ ਵੀ ਠੰਡ ਪੈਂਦੀ ਆ ਬਰ ਪੈਂਦੀ ਆ ਜੇਕਰ ਤੁਹਾਨੂੰ ਕਾਰ ਚਲਾਉਣੀ ਨਹੀਂ ਆਉਂਦੀ ਤੇ ਤੁਹਾਡੇ ਕੋਲ ਕਾਰ ਦਾ ਲਾਇਸੈਂਸ ਨਹੀਂ ਹੈ ਤਾਂ ਤੁਹਾਡੇ ਵਾਸਤੇ ਕੰਮ ਤੇ ਆਉਣ ਜਾਣ ਦੀ ਵੱਡੀ ਮੁਸੀਬਤ ਹੋ ਸਕਦੀ ਹੈ ਭਾਰਤ ਵਿੱਚ 1 ਮਹੀਨੇ ਦੀ ਫੀਸ 8000 ਭਾਰਤੀ ਰੁਪਏ ਹੁੰਦੀ ਹੈ ਤੇ ਕੈਨੇਡਾ 'ਚ 4000 ਰੁਪਏ ਪਰ ਆਵਰ ਹੁੰਦੀ ਹੈ ਇਸ ਕਰਕੇ ਤੁਸੀਂ ਜੇ ਇੱਥੋਂ ਡਰਾਈਵਿੰਗ ਸਿੱਖ ਕੇ ਡਰਾਈਵਿੰਗ ਸਾਂਸ ਇੱਕ ਨੰਬਰ ਤੇ ਬਣਾ ਕੇ ਲੈ ਕੇ ਜਾਓ ਨੰਬਰ 2 ਜੇਕਰ ਤੁਸੀਂ ਇੰਗਲਿਸ਼ ਬੋਲਣੀ ਨਹੀਂ ਜਾਣਦੇ ਤਾਂ ਤੁਸੀਂ ਪੰਜਾਬੀਆਂ ਨਾਲ ਹੀ ਕੰਮ ਕਰ ਸਕਦੇ ਜੀ ਉਹਨਾਂ ਨਾਲ ਤਾਂ ਤੁਹਾਨੂੰ ਤਨਖਾਹ ਦੇਣੀ ਹੈ ਨਾ ਤੁਹਾਨੂੰ ਓਵਰਟਾਈਮ ਦੇਣਾ ਤੇ ਤੁਹਾਡੀ ਰੇਲ ਬਣਾ ਦੇਣੀ ਹੈ ਜੇਕਰ ਅੰਗਰੇਜ਼ੀ ਜਾਣਦੇ ਹੋ ਹੋਗੇ ਗੋਰਿਆਂ ਨਾਲ ਕੰਮ ਕਰੋਗੇ ਸੈਟਰਡੇ ਗੇਟ ਗੁਨਾ ਤਨਖਾਹ ਹੋਏਗੀ ਸੰਡੇ ਨੂੰ ਡਬਲ ਤਨਖਾਹ ਹੋਏਗੀ ਤੁਸ ਤੁਹਾਨੂੰ ਇਸ ਗੱਲ ਦਾ ਫਾਇਦਾ ਹੋਏਗਾ ਨੰਬਰ 10 ਦੇਖੋ ਕੈਨੇਡਾ ਜਾਣ ਲਈ 185 ਰਸਤੇ ਨੇ ਪਰ ਸਟੱਡੀ ਪਰਮਿਟ ਤੇ ਉਹੀ ਜਾਓ ਦੇਖੋ ਸਟੱਡੀ ਪਰਮਿਟ ਹੀ ਰਾਤੇ ਨਹੀਂ ਹੁੰਦੀ 90 ਦਿਨ ਚ ਵੀਜ਼ਾ ਮਿਲ ਜਾਂਦਾ ਹੈ ਕੋਈ ਸ਼ੱਕ ਵਾਲੀ ਗੱਲ ਨਹੀਂ ਪਰ 20 ਲੱਖ ਰੁਪਏ ਦਾ ਤੁਹਾਨੂੰ ਬੈਂਕ ਲੋਨ ਵੀ ਮਿਲਦਾ ਹੈ ਜੇਕਰ ਤੁਹਾਨੂੰ ਪੜਨ ਦੀ ਆਦਤ ਨਹੀਂ ਹੈ ਤੁਸੀਂ ਪੜਨ ਦੇ ਨਾਇਕ ਜੀ ਤਾਂ ਬਿਲਕੁਲ ਵੀ ਸਟੱਡੀ ਪਰਮਿਟ ਤੇ ਨਾ ਜਾਓ ਤੁਸੀਂ ਵਰਕ ਪਰਮਿਟ ਲਈ ਜਾ ਸਕਦੇ ਹੋ ਜਾਂ ਤੁਸੀਂ ਆਪ ਦੀ ਵਾਈਫ ਨੂੰ ਸਟੱਡੀ ਪਰਮਿਟ ਦਿਵਾ ਲਓ ਆਪ ਉਹ ਨਾਲ ਓਪਨ ਵਰਕ ਪਰਮਿਟ ਤੇ ਜਾ ਸਕਦੇ ਹੋ ਨੈਕਸਟ ਜੇਕਰ ਤੁਹਾਨੂੰ ਰੋਟੀ ਪਕਾਉਣੀ ਨਹੀਂ ਆਉਂਦੀ ਦੇਖੋ ਕੈਨੇਡਾ ਵਿੱਚ ਚੈਕ ਕਿਫਨ ਸਰਵਿਸ ਹੈ ਪਰ ਕੀ ਹੁੰਦਾ ਹੈ ਕਿ ਜੇ ਤੁਹਾਨੂੰ ਰੋਟੀ ਪਕਾਉਣੀ ਨਹੀਂ ਆਉਂਦੀ ਤੁਹਾਨੂੰ ਟਿਫਨ ਸਰਵਿਸ ਮਹਿੰਗੀ ਪੈਗੀ ਜਿਸ ਨਾਲ ਤੁਹਾਡੇ ਘਰ ਦੇ ਤੇ ਬੋਝ ਪੈਗਾ ਤੇ ਫਿਰ ਤੁਸੀਂ ਔਰ ਜੇਕਰ ਤੁਹਾਨੂੰ ਕੈਨੇਡਾ ਚ ਜਾ ਕੇ ਨੌਕਰੀ ਨਹੀਂ ਮਿਲੇਗੀ ਤੇ ਤੁਹਾਡੇ ਵਾਸਤੇ ਬਹੁਤ ਵੱਡੀ ਸਮੱਸਿਆ ਹੋ ਸਕਦੀ ਹੈ। ਨੈਕਸਟ ਜੇਕਰ ਤੁਹਾਨੂੰ ਕੰਮ ਕਰਨ ਦੀ ਆਦਤ ਨਹੀਂ ਹੈ। ਦੇਖੋ ਮੈਂ ਦੇਖਦਾ ਕਿ ਭਾਰਤ ਵਿੱਚ ਬਹੁਤ سارے ਸਰਕਾਰੀ ਅਫਸਰਾਂ ਦੇ ਲੜਕੇ ਤੇ ਲੜਕੀਆਂ ਕੈਨੇਡਾ ਚਲੇ ਜਾਂਦੇ ਨੇ। ਉਹਨਾਂ ਨੂੰ ਕੰਮ ਕਰਨ ਦੀ ਆਦਤ ਨਹੀਂ ਹੈ। ਤੇ ਕੈਨੇਡਾ ਦੇ ਵਿੱਚਕਾਰ ਤਾਂ ਬਿਨਾਂ ਕੰਮ ਕੀਤੇ ਤੁਹਾਨੂੰ ਗੁਜ਼ਾਰਾ ਕਰਨਾ ਮੁਸ਼ਕਲ ਹੈ। ਇਸ ਕਰਕੇ ਜੇਕਰ ਤੁਮ ਕੰਮ ਕਰਨ ਦੀ ਆਦਤ ਨਹੀਂ ਹੈ ਹੁਣ ਵੀ ਤੁਸੀਂ ਕੰਮ ਕਰਨ ਦੀ ਆਦਤ ਪਾ ਲਵੋ ਨੈਕਸਟ ਜੇਕਰ ਤੁਸੀਂ ਸਮੇਂ ਦੇ ਪਾਬੰਦ ਨਹੀਂ ਹੋ ਦੇਖੋ ਭਾਰਤ ਵਿੱਚ ਇਹ ਚੱਲਦਾ ਹੈ ਕਿ ਘਰੋਂ ਫੋਨ ਕਰਤਾ ਕਿ ਮੈਂ ਅੱਜ ਕਲਾਸ ਨਹੀਂ ਆ ਰਿਹਾ ਜਾਂ ਕੰਮ ਤੇ ਨਹੀਂ ਆ ਰਿਹਾ ਪਰ ਕੈਨੇਡਾ ਦੇ ਵਿੱਚਕਾਰ ਜੇਕਰ ਤੁਸੀਂ ਆਪਦੀ ਡਿਊਟੀ ਤੇ ਸਹੀ ਟਾਈਮ ਤੇ ਨਹੀਂ ਪਹੁੰਚੋਗੇ ਪਹਿਲਾਂ ਕੰਮ ਕਰ ਰਹੇ ਕੰਮਚਾਰੀ ਨੂੰ ਡੇਢ ਗੁਣਾ ਤਨਖਾਹ ਦੇਣੀ ਪਊਗੀ ਜਾਂ ਡਬਲ ਓਵਰਟਾਈਮ ਦੇਣਾ ਪੈ ਸਕਦਾ ਹੈ ਉਹਨਾਂ ਨਾਲ ਇੰਪਲੋయర్ ਦਾ ਨੁਕਸਾਨ ਹੋਊਗਾ ਤੇ ਤੁਹਾ ਦਾ ਵੀ ਨੁਕਸਾਨ ਤੁਹਾਨੂੰ ਨੌਕਰੀ ਤੋਂ جواب ਹੋ ਸਕਦਾ ਸੋ ਇੱਕ ਗੱਲ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਕਿਸੇ ਵੀ ਏਜੰਟ ਰਾਈਂ ਫਾਈਲ ਲਗਵਾਓ ਇਹ ਸਵਾਲ ਉਹਦੇ ਕੋਲ ਕਰਕੇ ਪੰਜ ਛੇ ਏਜੰਟਸ ਕੋ ਜਾਓ ਇੱਕ ਨੂੰ ਦੂਜੇ ਬਾਰੇ ਦੱਸਣ ਦੀ ਲੋੜ ਨਹੀਂ ਹੈ ਕਿ ਮੈਂ ਕਿੱਥੇ ਜਾ ਕੇ ਆਇਆ ਸ਼ਾਪਿੰਗ ਕਰੋ ਜਿਹੜਾ ਤੁਹਾਨੂੰ ਜ਼ਿਆਦਾ ਸਹੂਲਤ ਅਵੇਲੇਬਲ ਕਰਾਉਂਦਾ ਤੁਸੀਂ ਉਹਦੇ ਰਾਹੀਂ ਆਪ ਦਾ ਫਾਈਲ ਲਗਵਾਓ ਤਾਂ ਤੁਹਾਨੂੰ ਇਸ ਦਾ ਲਾਭ ਹੋਏਗਾ ਜੇਕਰ ਤੁਸੀਂ ਇਹਦੇ ਬਾਰੇ ਕੋਈ ਵਧੇਰੇ ਜਾਣਕਾਰੀ ਫ੍ਰੀ ਵਿੱਚ ਚਾਹੁੰਦੇ ਜੇ ਤਾਂ ਸਾਡੇ ਫੋਨ ਨੰਬਰ ਉੱਪਰ ਦਿੱਤੇ ਜਾ ਚੁੱਕੇ ਨੇ ਸਾਡੇ ਨਾਲ ਤੁਸੀਂ ਫੋਨ ਤੇ ਮਾਰਨਿੰਗ 9 ਇਵਨਿੰਗ 5 ਪੀਐਮ ਤੱਕ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਥੈਂਕ ਯੂ ਵੈਰੀ ਮੱਚ